ਹਾਂ ਆ ਗਏ ਸਾਡੇ ਭਾਮ ਵਾਲੇ ਰਿਆਲ ਟੀਵੀ ਵਾਲੇ ਟੀਮ।
ਸਤਿ ਸ਼੍ਰੀ ਅਕਾਲ ਫੁੱਫੜ ਜੀ ਵਧਾਈ ਹੋਵੇ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ
ਮੰਮੀ ਸਤਿ ਸ਼੍ਰੀ ਅਕਾਲ।
ਨਵੇਂ ਮੋਟਰਸਾਈਕਲ ਦੀ
ਤੁਹਾਨੂੰ ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਮੋਟਰਸਾਈਕਲ
ਸਾਸੀ ਫੜੀ ਵਧਾਈ ਹੋਵੇ ਨਵੇਂ ਮੋਟਰਸਾਈਕਲ ਦੀ
ਤੁਹਾਨੂੰ ਬਹੁਤ ਬਹੁਤ ਤੁਹਾਨੂੰ ਜੀ।
ਦੀਆਂ ਮੈਂ ਕਿਹਾ ਵਧਾਈ ਦੇ ਆਈਏ ਮੋਟਰਸਾਈਕਲ ਦੀ।
ਲੈ ਕਦੋਂ ਲਿਆਂਦਾ ਫਿਰ
ਆਹੋ ਨਵਾਂ ਮੋਟਰਸਾਈਕਲ ਲਿਆ ਈ।
ਵੇਖੋ ਮੋਟਰਸਾਈਕਲ
ਆਪ ਤੇ ਤੁਸੀਂ ਡੱਬਾ ਦੇਣ ਆਏ ਨਹੀਂ।
ਮੋਟਰਸਾਈਕਲ ਬਹੁਤ
ਮੋਟਰਸਾਈਕਲ ਲਿਆ ਅਸੀਂ ਕਿਹਾ ਚੱਲ ਵਧਾਈ ਦੇ ਆਈਏ
ਅਸੀਂ ਆਖਿਆ ਵੀ ਡੱਬਾ ਨਾ ਜੇ ਹੁਣ ਗਏ ਤੇ ਸੇ ਸੇ ਖੜਾਂਗੇ ਠੰਡਾ ਨਾਲ ਨਾਲੇ ਡੱਬਾ ਨਾ ਜਾਵਾਂਗੇ ਨਾਲ ਡੱਬਾ ਲੈ ਆਵਾਂਗੇ ਨਾਲੇ
ਕੋਈ ਨਹੀਂ ਡੱਬਾ ਹੀ ਡੱਬਾ ਕੋਈ ਗੱਲ ਨਹੀਂ ਸਾਨੂੰ ਬੜੀ
ਨਹੀਂ
ਨਹੀਂ ਜਾਣਾ ਜਾਣਾ
ਖੁਸ਼ੀ ਆ
ਨਹੀਂ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ
ਸਾਸੀ ਹੋਈ ਵਧਾਈਆਂ ਮੋਟਰਸਾਈਕਲ ਦੀਆਂ।
ਤੁਹਾਨੂੰ
ਤੁਹਾਨੂੰ ਬਹੁਤੀਆਂ
ਜੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਜੀ
ਸਤਿ ਸ਼੍ਰੀ ਅਕਾਲ।
ਸਾਨੂੰ ਵਧਾਈਆਂ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤੀਆਂ ਬਹੁਤ ਡੱਬੇ ਤੇ ਸਾਰੇ ਹੀ ਦਿੰਦੇ ਆ ਅਸੀਂ ਤਾਂ ਤੁਹਾਨੂੰ ਪਾਰਟੀ ਦਵਾਂਗੇ ਹੈਂ
ਪਾਰਟੀ ਪੂਰੀ ਪੂਰੀ ਪੂਰੀ
ਚਲੋ ਠੀਕ ਆ ਹਾਂ ਉਹ ਵੀ ਗੱਲ ਵਧੀਆ ਆ ਹਾਂ, ਉਹ ਵੀ ਗੱਲ ਵਧੀਆ।
ਹੈਂ ਹੈਂ
ਯਾਮਾ ਵਧੀਆ ਤੁਹਾਡਾ ਮੋਟਰਸਾਈਕਲ ਸੋਹਣਾ
ਸੋਹਣਾ ਤੁਹਾਡਾ ਮੋਟਰਸਾਈਕਲ ਸੁੱਖ ਹੰਢਾਉਣਾ ਹੋਵੇ ਤੁਹਾਨੂੰ
ਹਾਂ ਸਾਨੂੰ ਪਤਾ ਸੀ ਅੱਜ ਤੁਸੀਂ ਆਉਣਾ ਵਾ ਪਾਰਟੀ ਦਵਾਂਗੇ ਤੁਹਾਨੂੰ। ਨਾਲੇ ਸਾਰੇ ਵੇਖਣਗੇ ਵੀ ਪਾਰਟੀ ਦਿੱਤੀ ਆ ਹੈਂ
ਅੱਛਾ ਤੁਹਾਨੂੰ ਦੱਸਿਆ ਤਾਂ ਹੈਗਾ ਹੀ ਆਉਣਾ ਸੀ ਵੀਡੀਓ ਬਣਾਉਣ।
ਚਲੋ ਠੀਕ ਆ ਸਾਰੇ ਭੈਣ ਭਰਾ ਕਮੈਂਟਾਂ 'ਚ ਦੱਸਿਓ ਵੀ ਮੋਟਰਸਾਈਕਲ ਵਧੀਆ ਆ।
ਹਾਂ ਤਾਈਓ ਤਾਈਓ ਕਿ
ਆਹੋ ਵਧੀਆ ਵਾ ਕੇ।
ਸਾਰੇ ਜਣੇ ਭੂਆ ਫੂਫੜ ਨੂੰ ਵਧਾਈਆਂ ਦਿਓ
ਮੋਟਰਸਾਈਕਲ ਵਧੀਆ ਹੋ ਗਿਆ ਮੋਟਰਸਾਈਕਲ ਮਾੜਾ ਹੁੰਦਾ ਵਾ ਰੁਪਈਆ ਲੱਖ ਲੱਗ ਗਿਆ ਤੇ।
ਇਹ ਲਿਆਂਦਾ ਵਾ ਸਾਡੀ ਭਾਬੀ ਦੀ ਸਪੋਰਟ ਨਾਲ ਆਇਆ ਮੋਟਰਸਾਈਕਲ ਇਹਨਾਂ ਨੇ ਇਹਨੂੰ ਇਹ ਕੰਮ 'ਚ ਤੋਰਿਆ ਤੇ ਸਾਡੀ ਚਲੋ ਮਾੜੀ ਮਾੜੀ ਪੇਮੈਂਟ ਬਣੀ ਸੀ ਦਾਲ
ਹਾਂ ਹਾਂ
ਕੋਈ ਨਹੀਂ ਵਾਹ
ਫੁਲਕਾ ਜਿਹੜਾ ਉਹਦਾ ਪ- ਹਾਂ ਪਹਿਲੀ ਕਮਾਈ ਦਾ ਲਿਆਂਦਾ ਇਹਨਾਂ ਦੀ ਵਜ੍ਹਾ ਨਾਲ।
ਪਹਿਲੀ ਕਮਾਈ ਦਾ ਮੋਟਰਸਾਈਕਲ।
ਵਾਹਿਗੁਰੂ ਨੇ ਬਾਂਹ ਫੜੀ ਆ ਪਰਮਾਤਮਾ ਨੇ
ਹਾਂ ਇਹਨਾਂ ਸਾਡੀ ਸਪੋਰਟ ਕੀਤੀ ਤੇ ਫੇਰ ਲਿਆਂਦਾ ਅਸੀਂ।
ਸੋ
ਉਹ ਕੋਈ ਕਿਸੇ ਦੀ ਸਪੋਰਟ ਨਹੀਂ ਕਰਦਾ ਇਹ ਤੇ ਇੱਕ ਜਰੀਆ ਹੁੰਦਾ ਬੰਦੇ ਦਾ।
ਨਹੀਂ ਚਲੋ ਫਿਰ ਵੀ ਜਰੀਆ ਹੁੰਦਾ ਵਾ ਉਹ
ਪਰ ਬੜੀ ਵੱਡੀ ਗੱਲ ਹੁੰਦੀ ਜਿਹੜਾ ਸਪੋਰਟ ਕਰਨਾ ਵਾ ਤੇ ਜਦੋਂ ਆਪਣੀ ਫੈਮਿਲੀ ਸਪੋਰਟ ਕਰਦੀ ਨਾ ਬੰਦਾ ਤਾਂ ਚੜਦਾ ਵਾ ਤੇ ਫਿਰ ਤੈਨੂੰ ਪਤਾ ਉਹ ਖੁਸ਼ੀ ਅਲੱਗ ਹੀ ਹੁੰਦੀ ਆ ਠੀਕ ਆ
ਹਾਂ
ਇਹ ਤਾਂ ਗੱਲ ਹੈ ਹੀ। ਨਹੀਂ ਸਪੋਰਟ ਕਰਨੀ ਵੀ ਚਾਹੀਦੀ ਆ
ਚਾਹੀਦੀ ਆ
ਕਰਨੀ ਕਰਨੀ
ਅਸੀਂ ਨਾਲ ਲਾਇਆ ਨਾ ਤੁਹਾਨੂੰ ਆਪਣੇ ਤੇ ਫਿਰ
ਹਾਂ ਹਾਂ
ਹਾਂਜੀ ਹਾਂਜੀ
ਸਾਡਾ ਫਰਜ਼ ਬਣਦਾ ਵੀ ਸਪੋਰਟ ਕਰਨਾ ਠੀਕ ਆ ਨਾ ਹਾਂ ਤੇ ਕੋਈ ਨਹੀਂ ਮਾਰ
ਹਾਂ ਨਹੀਂ ਨਹੀਂ ਕੀਤੀ ਕੀਤੀ ਫੁੱਲ ਸਪੋਰਟ ਕੀਤੀ ਤੁਸੀਂ ਸਾਡੀ
ਤੇ ਆ ਨੀਤਾ ਹੀ ਨਹੀਂ ਸਾਡੇ ਨਾਲ ਬਿਲਕੁਲ ਸਾਫ ਆ ਅਸੀਂ ਜਿਹੜਾ ਸਾਡੇ ਨਾਲ ਬੰਦਾ ਅਸੀਂ ਤਾਂ ਕਹਿੰਦੇ ਉਹ ਤਾਂ ਸਾਡੇ ਤੋਂ ਵੀ ਉੱਪਰ ਜਾਵੇ।
ਹਾਂਜੀ।
ਹੋਰ ਵਾ- ਦੇਣਾ ਵੀ ਮਾਲਕ
ਹਾਂ ਹਾਂ
ਨਹੀਂ ਨਹੀਂ ਸਾਡੇ ਤੇ ਸਾਰੇ ਹੀ ਆ ਸਾਰੇ ਹੀ ਬਹੁਤ ਸਪੋਰਟ ਕਰਦੇ।
ਨਹੀਂ ਉਹ ਤਾਂ ਸਾਰੇ ਸਾਨੂੰ ਸਪੋਰਟ ਕਰਦੇ ਆ
ਬਹੁਤ ਬਹੁਤ ਸਾਰੀ ਟੀਮ ਬਹੁਤ ਸਪੋਰਟ ਕਰਦੀ ਆ ਜੀ
ਨਹੀਂ ਸਾਰੇ ਕਰਦੇ ਬਹੁਤ ਕਰਦੇ ਭੈਣ ਭਰਾ ਸਾਰੇ ਹੀ।
ਹਾਂ
ਚਲੋ ਬਾਕੀ ਗੱਲਾਂ ਅੰਦਰ ਜਾ ਕੇ ਕਰਦੇ ਆ
ਤੇ ਇਹ ਇਹ ਰਲ ਮਿਲ ਕੇ ਚੱਲਣਾ ਚਾਹੀਦਾ ਰਲ ਮਿਲ ਕੇ ਨਾ
ਚੱਲ ਆ-
ਵਿੱਕੀ ਲਿਆਉਂਦਾ ਨੇ ਤਾਂ ਹੁਣ ਇਹਨੂੰ ਕਮਲ ਵੀ ਵੀਡੀਓ ਚ ਲੈਣ ਲੱਗ ਪਿਆ ਆ।
ਹਾਂ ਲੈਂਦੇ ਲੈਂਦੇ
ਨਹੀਂ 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 ਬੜੀ ਸਪੋਰਟ ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ
ਆਪੇ ਸਪੋਰਟ ਕਿੰਨੀ ਹੋ ਗਈ ਆ ਹਾਂ
ਬੜਾ ਹੌਸਲਾ ਦੇ ਨਾ ਬੰਦਾ ਤਕੜਾ ਬੰਦਾ ਹੌਸਲਾ ਦੇ ਦੇ ਨਾ ਵੱਡੇ ਚੈਨਲ ਵਾਲਾ ਇੰਨਾ ਹੀ ਬੜਾ ਹੁੰਦਾ ਵਾ
ਆ
ਚੱਲ ਆਇਓ ਯਾਰ ਪੀਓ ਕਰੀਏ ਕੰਮ ਹਨੇਰਾ ਹੋਣਾ ਮੁੜ ਕੇ।
ਕਵਲ ਕਵਲ ਵੀਰ ਜੀ ਉਹਨਾਂ ਨੇ ਕਵਲ ਵੀਰ ਜੀ ਉਹਨਾਂ ਸਾਨੂੰ ਇੰਨੀ ਸਪੋਰਟ ਕੀਤੀ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ
ਬਹੁਤ ਜ਼ਿਆਦਾ ਮੈਂ ਚਲੋ ਹੁਣ ਠੰਡੇ ਦਾ ਬੈਨੇ ਅੰਦਰ ਆ ਜਾਓ ਪੱਖੇ ਥੱਲੇ ਪਾਰਟੀ ਸ਼ਾਦੀ ਕਰਦੇ ਆ।
ਚਲੋ ਆਇਓ ਅੰਦਰ ਬੈਨੇ ਆ। ਹਾਂ।
ਅਗਲੀਆਂ ਵਾਰੀ ਹੁਣ ਏਸੀ ਲਵਾ ਲਿਓ ਹੁਣ।
ਪੱਕਾ ਪੱਕਾ।
ਠੰਡਾ ਥਾਂ ਹੋ ਜਾਏਗਾ
ਹਾਂਜੀ ਆ ਜਾਓ ਸਰ ਜੀ ਤਾਂ ਮੇਨ ਬੰਦਾ ਸਾਡਾ ਤਾਂ ਰਹਿ ਹੀ ਗਿਆ
ਫਤਿਹ ਫਤਿਹ ਤਾਂ ਪਹਿਲਾਂ ਹੀ ਦੂਜੀ ਆਇਆ ਚਲ ਗਿਆ।
ਫਤਿਹ ਭੂਆ ਦੇ ਮਗਰ ਮਗਰ ਹੀਗੇ।
ਆਓ
ਆਏ ਇੱਧਰ ਵੇਖਿਓ
ਲੈ ਵੇ ਵੇਖੋ ਅੰਦਰ ਕਿੱਡੀ ਛੇਤੀ ਆ
ਆਏ ਕੀ ਹਾਲ ਆ ਪੁੱਤ ਵੀ
ਚੱਲ ਆ ਪੀ ਲਾ ਆ ਲੈ ਆ ਲੈ ਲੈ ਆ ਲੈ।
ਲੈ ਲੈ ਲੈ
ਗਲਾਸੀ ਨਾ ਤੋੜਨੇ ਸ਼ਿਵੇ
ਇਹਨੇ ਸਾਰੇ ਨਹੀਂ ਰੋੜਦਾ
ਕੋਈ ਨਹੀਂ ਕੋਈ ਨਹੀਂ
ਫਤਿਹ ਫਤਿਹ ਤੇਰੀ ਪਾਰਟੀ ਓ।
ਚੱਲ ਪੀ ਚੱਲ ਪੀ ਪੁੱਤ ਮੇਰਾ।
ਭੂਆ ਨੇ ਤਾਂ ਬਾਹਲੀ ਪਾਰਟੀ ਕਰਤੀ ਅੱਜ।
ਇਹਨੇ ਮੇਰੀ ਗੱਲ ਸੁਣ ਸਾਰੇ ਆ ਯਾਰ ਫੜੋ ਇਹਨੇ ਨਾ ਗ- ਗਲਾ ਖਿਲਾ ਦੇਣੀ ਓ ਇਹਨੂੰ ਨਹੀਂ ਭਾਜੀ ਇਹਨੇ ਰੋੜ ਦੇਣਾ ਮੈਨੂੰ ਪਤਾ ਨਾ।
ਕੋਈ ਨਹੀਂ ਫਿਰ ਕੀ ਕੋਈ ਨਹੀਂ
ਆ ਵੀ ਰੋੜ
ਭੂਆ ਤੇ ਬੜਾ ਚਾਅ ਕਰਦੀ ਆ ਜਦੋਂ ਵੀ ਆਈਦਾ ਆ ਬਹੁਤ ਚਾਅ ਕਰਦੀ ਆ ਹਾਂ।
ਇਹ ਹਾਲ ਦੇ
ਲੈ ਪੁੱਤ ਪੀ ਲਾ ਆ ਕਿਆ ਪੀ ਲੋ
ਇਸ ਬਾਤ ਦੇ ਆ ਲੋ ਫੜੋ ਪੀਓ।
ਆਹੋ ਇਹ ਚ ਪਾ ਲਓ ਥੋੜਾ ਜਿਹਾ ਬੜਾ ਬੜਾ ਬੜਾ।
ਆ ਬੇਟਾ ਫੜੋ ਫੜੋ ਬੇਟਾ।
ਪੀ ਲੋ
ਸ਼ਾਬਾਸ਼।
ਹੈ ਪਰੋਣਾ ਤੇ ਇਹ ਆ
ਹੂੰ
ਹਾਂ ਲੈ
ਅਕਸਰ
ਤੇਰੇ ਪੀ ਲੋ
ਪੁੱਤ।
ਅੰਬ ਦਾ ਹੀ ਫਤਿਹ ਬਹੁਤ ਖੁਸ਼ ਆ।
ਆਹੋ
ਹੂੰ ਬੜਾ ਬੜਾ
ਲਿਆਓ ਪੇ ਪੇਸਟਰੀ ਪਾਓ ਫਤਿਹ ਨੂੰ ਦੋ ਪੇਸਟਰੀ।
ਫਤਿਹ ਬਹੁਤ
ਫਤਿਹ ਨੇ ਆਉਂਦੇ ਹੀ ਆਪਣੇ ਘਰ ਲਈ ਪਾਲੀ ਚਾਲੂ। ਆਉਂਦੇ ਲਗਾ ਲਈ
ਹਾਂ ਨਹੀਂ ਫਤਿਹ ਦੀ ਪਾਰਟੀ ਜਾਂਦੇ ਜਿੱਥੇ ਜਾਵੇ ਜਾਂਦੇ
ਨਾ ਵੇਖੋ
ਹਾਂ ਉਹ ਸਪੈਸ਼ਲ ਬੰਦਾ ਸਾਡਾ ਬਈ ਇਹਦਾ ਨਾ।
ਚੱਲ ਜਾਂਦੀ ਹੈ
ਫਤਿਹ ਦੀ ਪਾਰਟੀ ਵੇਖੋ।
ਐ ਰਮਾਨ ਆਉਂਦਾ ਉਹਨੂੰ ਨਹੀਂ ਮਤਲਬ ਕੋਈ ਸੀਨ ਬਣਾਉਣ ਡਿਆ ਨਹੀਂ ਬਣਾਉਣ ਡਿਆ ਕਦੀ ਟਰੈਕਟਰ ਤੇ ਚੜ੍ਹ ਕੇ ਹਾਰਨ ਵਜਾਈ ਜਾਵੇ ਕਦੀ ਬਾਹਰ ਗੱਡੀ ਤੇ।
ਹਾਂ ਟਰੈਕਟਰ ਦਾ ਬੜਾ ਸ਼ੌਕੀਨ ਆ ਨਾ ਇਹ, ਟਰੈਕਟਰ ਤੇ ਬੜਾ ਬਹਿੰਦਾ ਵਾ।
ਹੂੰ ਟਰੈਕਟਰਾਂ ਦਾ ਤਾਂ ਇੰਨਾ ਸ਼ੌਕੀਨ ਆ ਨਾ ਵੀ ਤੁਹਾਨੂੰ ਕੀ ਦੱਸਾਂ
ਚੱਲ ਫੜ ਰਾਜਵਿੰਦਰ
ਹੂੰ।
ਬਹੁਤ ਜ਼ਿਆਦਾ।
ਫਤਿਹ ਤੂੰ ਪ੍ਰਾਹੁਣਾ ਆ
ਬੱਚਾ ਨਾ ਅਜੇ ਬੱਚਾ ਛੋਟਾ ਵਾ ਨਾ ਹੂੰ ਹਾਂ
ਹੈਂ? ਨਾ ਨਾ ਚੰਗਾ ਸਗੋਂ ਵਧੀਆ ਵਾ ਕਿ ਵੱਡਾ ਹੋ ਕੇ ਟਰੈਕਟਰ ਲਊ ਖੇਤੀਬਾੜੀ ਕਰਿਆ ਕਰੂਗਾ
ਹੂੰ ਹੂੰ।
ਕਰੂਗਾ ਇਹ ਨਹੀਂ ਪਤਾ
ਅਸੀਂ ਤੇ ਬੜੇ ਖੁਸ਼ ਆ।
ਆਈ ਤਾਂ ਬਾਹਰ ਘਲਾਉਣਾ ਵਾ।
ਉਹ ਭਰਾਵਾ ਮੇਰੀ ਗੱਲ ਸੁਣੋ ਸਾਰਾ ਪੰਜਾਬ ਬਾਹਰ ਨੂੰ ਤੁਰਿਆ ਜਾਂਦਾ ਮੈਂ ਆਨਾ ਮੁੰਡਾ ਮੇਰਾ ਇੱਥੇ ਰਵੇ ਵਧੀਆ ਆਪਣਾ ਖੇਤੀਬਾੜੀ ਦਾ ਕੰਮ ਕਰੇ ਆਪਾਂ ਆਪਣੀ ਬਾਹਰ ਘੱਲ ਕੇ ਖੁਸ਼ ਆਂਗੇ ਜੇ ਸੱਚ ਪੁੱਛਦੇ ਜੇ ਤੇ।
ਵਧੀਆ ਆਪਣੇ ਅੱਖਾਂ ਸਾਹਮਣੇ ਰਹੂਗਾ ਕੋਈ ਨੀ।
ਪੰਜਾਬ ਹੀ ਕਿਸੇ ਨੇ ਰਹਿਣਾ ਕਿ ਸਾਰੀ ਦੁਨੀਆ ਨੇ ਬਾਹਰ ਹੀ ਚੱਲ ਜਾਣਾ
ਹਾਂ
ਹਾਂ।
ਮੈਂ ਤਾਂ ਫਤਿਹ ਕਹਿੰਦੇ
ਸਾਰਾ ਪੰਜਾਬ ਤੇ ਖਾਲੀ ਹੋ ਚੱਲਿਆ
ਹੈਂ ਕਿ ਨਹੀਂ ਮੰਮੀ
ਬਾਹਰ ਚੱਲੀਏ
ਆਹੋ ਭਾਬੀ ਆਂਦੇ ਮੈਂ ਤੇ ਫਤਿਹ ਆਂਦੇ ਬਾਹਰ ਜਾਈਏ।
ਨਾਲੇ ਇਕੱਲੇ ਇਕੱਲੇ ਬੱਚੇ ਸਾ ਸਾਰਿਆਂ ਦੇ ਨਾ
ਆ
ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਸਾਡੇ ਨਾਲ ਹਨਾ ਕੰਮ ਕਰਦੇ ਆ ਵੀਡੀਓ ਦੇ ਵਿੱਚ ਤੇ
ਮੈਨੂੰ ਤਾਂ ਫਤਿਹ ਨੇ ਬਾਹਰ ਜਾਣਾ ਸੀ ਨਹੀਂ ਬਾਹਰ ਜਾਣਾ
ਨਾ ਨਾ ਨਾ
ਹਾਂਜੀ।
ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ
ਆ
ਨਹੀਂ ਨਹੀਂ ਸਪੋਰਟ ਤੇ ਸਾਰੇ ਬਹੁਤ ਕਰਦੇ ਆ।
ਬਾਕੀ ਸਪੋਰਟ ਸਾਰੇ ਬਹੁਤ ਕਰਦੇ ਇਹਨਾਂ ਦਾ ਚੈਨਲ ਬਹੁਤ ਸੋਹਣਾ ਚੱਲਣ ਡਿਆ
ਓਕੇ
ਹਾਂਜੀ ਬਹੁਤ ਵਧੀਆ।
ਹਾਂ
ਅੱਗੇ ਮੈਂ ਵੀ ਬਾਹਰ ਜਾਂਦਾ ਹੁੰਦਾ ਸੀ ਪਰ ਹੁਣ ਆਪਾਂ ਗਏ ਨਹੀਂ ਆਪਾਂ ਨੂੰ ਪੰਜਾਬ ਨਾਲ ਬਹੁਤ ਜ਼ਿਆਦਾ ਪਿਆਰ ਆ, ਨਾਲੇ ਪੈਲੀਆਂ ਤੋਂ ਬਿਨਾਂ ਆਪਣਾ ਦਿਲ ਨਹੀਂ
ਕਰਨ ਆ ਤੇਰੀ
ਕੋਈ ਨਹੀਂ ਰੱਖ ਦੋ
ਲੱਗਦਾ
ਨਹੀਂ ਲੱਗਦਾ
ਕਿ ਮੈਂ ਕਿਹੜੀ ਖਾਣੀ ਨਹੀਂ।
ਇਹ ਵੀ ਗੱਲ ਸਹੀ ਆ
ਚੱਲ ਤੂੰ ਬਾਅਦ ਚ ਖਾ ਲਈ ਫਿਰ
ਹਨਾ ਇਹ ਕਰਕੇ ਮੈਂ ਚਾਹੁੰਦਾ ਕਿ ਮੁੰਡਾ ਮੇਰਾ ਵੀ ਖੇਤੀਬਾੜੀ 'ਚ
ਬਿਲਕੁਲ
ਰਾਜਵਿੰਦਰ ਪਾਵਾਂ ਠੰਡਾ
ਇੰਟਰਸਟ ਰੱਖੇ ਆਪਣਾ ਵੱਡਾ ਹੋਵੇ ਘਰ ਦਾ ਹੀ
ਚਲੋ
ਪਤਾ ਗੱਲ ਕੀ ਆ ਜੇ ਬੱਚਾ
ਕੰਮ ਕਰੇ।
ਅਮਨ ਤੂੰ ਪੀ ਲਿਆ ਠੰਡਾ ਕਿ
ਸਹੀ ਪੜਿਆ ਵਾ ਨਾ ਤੇ ਮੰਨ ਲਓ ਇੱਥੇ ਕੋਈ ਮਾੜਾ ਮੋਟਾ ਕੰਮ ਚੱਲਾ ਚੱਲ ਸਕਦਾ ਵਧੀਆ ਚੱਲ ਸਕਦਾ ਵਾ।
ਹਾਂ। ਹੋਰ?
ਇੱਧਰ ਥੱਲੇ ਮੋਟਰਾਂ ਚੱਲੀ ਜਾਂਦੀਆਂ। ਪਾਣੀ ਵੀ ਲੱਗੀ ਜਾਂਦਾ ਨਾਲ ਕੂਲਿੰਗ ਹੋਉਂਦੀ ਆ
ਉਹ ਕਰਤਾ ਬਾਥਰੂਮ ਲੱਗਦਾ ਫਤਿਹ ਨੇ ਉਹ ਵੇਖੋ।
ਆ ਤਾਂ ਕੰਮ ਚੱਲਦਾ ਠੀਕ ਹੈ
ਬਾਹਰ ਜਾਣ ਨਾਲੋਂ 100% ਇੱਥੇ ਕੰਮ ਕਰੇ ਬੰਦਾ ਵਧੀਆ
ਬਹੁਤ ਵਧੀਆ ਇੱਥੇ ਜਦੋਂ ਇੰਨੇ ਜਵਾਨ ਆ ਨਾ ਉਦੋਂ ਨੌਕਰੀਆਂ ਆਫਰਾਂ ਬਹੁਤ ਆਉਂਦੀਆਂ ਵਾ ਅਜੇ ਵੀ ਨੌਕਰੀਆਂ ਦੀਆਂ ਆਫਰਾਂ ਬੜੀਆਂ ਵਾ।
ਹੂੰ
ਅਰੇ ਮੈਂ ਨਾ ਦੁਨੀਆ ਸਦਾਈ ਹੋ ਗਈ ਯਾਰ ਇੰਨੇ ਇੰਨੇ ਪੈਸੇ ਲਾ ਕੇ 30 40 ਲੱਖ ਰੁਪਈਆ ਲਾ ਕੇ ਬਾਹਰ ਕੱਲੇ ਜਾਂਦੇ ਹੋਏ ਇੱਥੇ ਕਾਰੋਬਾਰ ਖੋਲ ਕੇ ਦੋ।
ਪਰ ਬੱਚੇ ਪੰਜਾਹ ਪੰਜਾਹ ਲੱਖ ਲਾਉਂਦੇ ਭਰਾਵਾ ਲੋਕ ਹੂੰ ਬਿਲਕੁਲ।
ਕਿ ਨਹੀਂ? ਬਸ ਇਹ ਵੀ ਵੇਖੋ ਵੇਖੀ ਵੀ ਫਲਾਣੇ ਦਾ ਗਿਆ ਅਸੀਂ ਵੀ ਚੱਲ ਜੀਏ ਤੇ ਅਸੀਂ ਮਗਰ ਨਾ ਰਹਿ ਜਾਈਏ।
ਹੂੰ ਹੂੰ
ਪਤਾ ਕਿੱਥੇ ਜਾਣਾ? ਦੱਸੋ।
ਚਲੋ ਕੋਈ ਨੀ ਹਰ ਬੰਦੇ ਦੀ ਖਾਹਿਸ਼ ਆਪੋ ਆਪਣੀ ਹੁੰਦੀ ਆ
ਕਿਤੇ ਜਾਣਾ ਅਸੀਂ ਕਿ ਇੱਥੇ ਰਹਿਣਾ ਪੰਜਾਬ 'ਚ ਹੀ, ਪਿੰਡ 'ਚ ਹੀ।
ਜਾਣਾ ਭੂਈਆਂ ਕੋ ਭੂਈਆਂ ਕੋ ਜਾਣਾ ਨਾ ਬਾਹਰ?
ਕਿ ਨਹੀਂ ਜਾਣਾ
ਜਾਵਾਂਗੇ ਗੇੜਾ ਗੇੜਾ ਮਾਰਨ ਫਿਰ ਤੁਰ ਕੇ ਬੰਦਾ ਫੇਰ ਆ ਜੂ
ਘੁੰਮਣ ਫਿਰਨ ਜਾਓ
ਅਸੀਂ ਮਾਂ ਪੁੱਤਾਂ ਨੇ ਜਾਣਾ।
ਇਹੋ ਹੀ ਭੂਆ ਰਹਿ ਗਈ ਲਾਗੇ ਹੁਣ। ਜਿਹਦੇ ਕੋ ਗੇੜਾ ਸੇੜਾ ਵੱਜਦਾ ਬਾ- ਦੋ ਤੇ ਬਾਹਰ ਚਲ ਗਿਆ ਨਾ।
ਆਹੋ
ਸਹੀ ਗੱਲ ਆ।
ਫਤਿਹ ਕਿੱਦਾਂ ਦੀ ਰਹੀ ਪਾਰਟੀ? ਹਮ ਹਮ ਹਮ
ਪਾਰਟੀ ਬਹੁਤ ਵਧੀਆ। ਫਤਿਹ ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਫਤਿਹ
ਫਤਿਹ ਨਾ ਫਤਿਹ ਚੀਜ਼ ਕਰਦਾ ਪਰ ਏਦਾਂ ਜਿੱਦਾਂ ਬਾਹਲੇ ਸਿਆਣੇ ਜਿਹੇ ਪਰੌਣੇ ਨਹੀਂ ਆਂਦੇ ਫੁੱਟ ਭਰ ਕੇ ਫੇਰ ਮੇਜ਼ ਤੇ ਲਗਾ ਕੇ ਫੇਰ ਚੁੱਕ ਕੇ ਫੇਰ।
ਆਹ
ਸੈਲੀਬ੍ਰਿਟੀ ਆ ਫਿਰ ਇਦਾਂ ਹੀ ਖਾਣਾ ਪੈਣਾ। ਹੂੰ ਉਹਨੂੰ ਪਤਾ ਵਾ ਵੀ ਕਿੱਦਾਂ ਬਾਹਰ ਜਾਈਦਾ ਬਈਦਾ।
ਉਹ ਡੋਲ ਚਲੇ। ਪੀ ਲਓ ਪੀ ਲਓ ਭੂਆ ਨੇ ਪਾਰਟੀ ਬਹੁਤ ਵਧੀਆ ਦਿੱਤੀ ਮੋਟਰਸਾਈਕਲ ਦੀ ਹੈ ਹਾਂ
ਹਾਂ ਬਹੁਤ ਵਧੀਆ ਸੀ। ਬੜਾ ਮਜ਼ਾ ਆਇਆ ਖਾਣ ਪੀਣ ਤੇ
ਟੇਸਟੀ ਸਵਾਦ ਹੀ ਹੈ ਨਾ।
ਹਾਂ ਸਵਾਦ
ਇਹ ਵਧੀਆ ਸਗੋਂ ਸਮੋਸੇ ਮਾਸੇ ਮੈਂ ਸਮੋਸੇ ਤੇ ਤੇਲ ਹੀ ਲੱਗਣੀ ਨਾ।
ਨਹੀਂ ਅੱਜ ਕੱਲ ਉਹ ਚੀਜ਼ਾਂ ਘੱਟ ਹੀ ਨਾ
ਹਾਂ ਸਿੰਪਲ ਚੀਜ਼ਾਂ
ਹਾਂ ਨਹੀਂ ਗਰਮੀ ਜੀ ਨਹੀਂ ਕਰਦਾ
ਨਿਆਣੇ ਨਾ ਸਮੋਸੇ ਹੀ ਆਂਦੇ ਸੀਗੇ ਤੇ ਮੈਂ ਕਿਹਾ ਉਹਦੇ ਨਾਲ ਮੂੰਹ ਬੜਾ ਸੁੱਕਣਾ ਵਾ ਤਲੇ ਨਾਲ।
ਠੀਕ ਹੁੰਦੀਆਂ ਨਾ ਮੈਂ ਨਹੀਂ ਉਹਦੇ ਨਾਲ ਫਿਰ
ਹੋਰ
ਗਰਮੀ ਬਹੁਤ ਜ਼ਿਆਦਾ ਵਾ।
ਫਤਿਹ ਮੈਂ ਅੱਗੇ ਵੇਖਣਿਆ ਉੱਤੋਂ ਲਾ ਕੇ ਨਾ ਪੇਸਟਰੀ ਉੱਤੋਂ ਕਰੀਮ ਕਰੀਮ ਲਾ ਖਾ ਗਿਆ ਤੇ ਥੱਲੋਂ ਬ੍ਰੈਡ ਛੱਡਤਾ ਬ੍ਰੈਡ ਛੱਡਤਾ ਬ੍ਰੈਡ ਮੰਮੀ ਗਾੜੀ ਕਰਤਾ
ਬ੍ਰੈਡ
ਕਰੀਮ ਟੇਸਟ ਵਾ ਨਾ ਬੱਚੇ ਸਾਰੇ ਕਰੀਮ ਖਾਂਦੇ ਆ।
ਮੰਮੀ ਤੂੰ ਖਾ।
ਫਤਿਹ ਦਾ ਫਿਰ ਕੰਮ ਇਦਾਂ ਦੇ ਹੀ ਆ ਕਿ।
ਹਾਂ
ਆ
ਹਾਂ
ਉਹ ਹੱਸਦਾ ਬੜਾ ਚਲਾਕ ਆ।
ਇਹ ਤੇ ਵੇ ਵੇ ਫਤਿਹ।
ਬਹੁਤ ਸ਼ਰਾਰਤੀ ਆ ਡਿਆ ਹੀ ਹਾਰਨ ਵੱਜਣ ਬਾਹਰ ਹੁਣ ਉਹ ਪਾਪਾ ਸੱਦਣ ਡਏ ਆ ਚਲੋ ਠੀਕ ਹੈ ਚੱਲੀਏ ਹੁਣ ਫਿਰ ਅਸੀਂ ਹੈਂ
ਹਮ, ਚਲੋ ਠੀਕ ਆ ਭਾਬੀ ਜੀ।
ਓਕੇ
ਓਕੇ ਜੀ ਬਹੁਤ ਬਹੁਤ ਧੰਨਵਾਦ
ਹਾਂ
thank you ਤੁਸੀਂ ਆਏ ਤੁਹਾਡਾ ਬਹੁਤ ਬਹੁਤ
ਤੁਹਾਡਾ ਵਧਾਈ ਦੇਣ ਆਏ।
ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਤੁਹਾਡੀ ਵੀ ਚਲੋ ਤੁਸੀਂ ਨਵੀਂ ਚੀਜ਼ ਲਈ ਆ
ਧੰਨਵਾਦ
ਹਾਂਜੀ ਹਾਂਜੀ।
ਤੇ ਹੁਣ ਆਉਂਦੇ ਇਹਨਾਂ ਦਿਨਾਂ ਨੂੰ ਏਸੀ ਆਏ ਏਸੀ ਲਵਾ ਲਿਓ
ਹਾਂ। ਤੁਹਾਡੀ ਜ਼ਬਾਨ ਸੁਲੱਖਣੀ ਹੋਵੇ ਜ਼ਰੂਰ ਆਵਾਂਗੇ।
ਚਲੋ ਠੀਕ ਆ ਜੀ
ਹੋਊਗੀ ਜ਼ਰੂਰ ਹੋਊਗੀ ਹਾਂ
ਤੁਹਾਡਾ ਤੁਹਾਡਾ ਹੱਥ ਸਿਰ ਤੇ ਰਿਹਾ ਨਾ ਤੇ ਪੱਕਾ ਲੱਗ ਜੂਗਾ ਜੀ।
ਲਿਖਤਾ ਲਿਖਤਾ ਵਾ ਜੀ ਹੋ ਜੂਗਾ ਨਾ
ਹਾਂ ਹੋਊਗਾ ਹੋਊਗਾ ਸਾਰਾ ਕੁਝ ਕਰਨ ਵਾਲਾ ਤੇ ਵਾਹਿਗੁਰੂ ਆ
ਚਲੋ ਓਕੇ।
ਓਕੇ।
ਸਾਥ ਤੇ ਮਾਲਕ ਨੇ ਦੇਣਾ ਵਾ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ ਕਰਨਾ ਤਾਂ ਵਾਹਿ।